ਸੋ ਦੋਸਤੋ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਜਿਹੜਾ ਕਿ ਸਿਟੀ ਬਾਈ ਜੀ ਅਮਰੀਕਾ ਤੋਂ ਨੇ, ਪੱਕਾ ਨਾਂ ਉਹਨਾਂ ਦਾ ਤੀਰਥ ਸਿੰਘ ਆ ਜੀ, ਤੇ ਉਹਨਾਂ ਵੱਲੋਂ ਬਹੁਤ ਵਧੀਆ ਜਿਹੜਾ ਕਿ ਉਪਰਾਲਾ ਆ ਮਾਲਕ ਦੀ ਕਿਰਪਾ ਦੇ ਨਾਲ, ਉਸ ਅਕਾਲ ਪੁਰਖ ਦੀ ਕਿਰਪਾ ਦੇ ਨਾਲ। ਸੋ ਆਓ ਰਲ ਮਿਲ ਕੇ ਦੇਖਦੇ ਹਾਂ ਅੰਦਰ ਜਾ ਕੇ ਸਿਟੀ ਬਾਈ ਦੀ ਬਦੌਲਤ ਆ ਜਿਹੜਾ ਠੰਡੇ ਮਿੱਠੇ ਜਲ ਦੀ ਜਿਹੜੀ ਛਬੀਲ ਆ ਉਹ ਲਗਾਈ ਗਈ ਆ। ਸਭ ਤੋਂ ਪਹਿਲਾਂ ਸਾਡੇ ਗੁਰੂ ਜੀ ਨੂੰ ਪ੍ਰਣਾਮ ਆ। ਉਹਦੇ ਨਾਲ ਹੀ ਅਸੀਂ ਇੱਧਰ ਬਾਈ ਜੀ ਬਹੁਤ ਵਧੀਆ ਜਿਹੜੇ ਸੇਵਾਦਾਰ ਨੇ, ਸੇਵਾ ਜਲ ਦੀ ਸੇਵਾ ਨਿਭਾ ਰਹੇ ਨੇ। ਸੋ ਇਹ ਬਾਈ ਜੀ ਐਨ ਆਰ ਆਈ ਵੀਰ, ਇੱਧਰ ਸੇਵਾਦਾਰ ਵੀਰ ਸਾਡੇ ਭਾਂਡਿਆਂ ਦੀ ਸੇਵਾ ਨਿਭਾ ਰਹੇ ਨੇ। ਸੋ ਆਓ ਰਲ ਮਿਲ ਕੇ ਦੇਖਦੇ ਹਾਂ ਦੋਸਤੋ, ਬਹੁਤ ਜਿਹੜਾ ਪ੍ਰਬੰਧ ਆ, ਬਹੁਤ ਸੋਹਣਾ ਪ੍ਰਬੰਧ ਕਰਿਆ ਹੋਇਆ ਸਿਟੀ ਬਾਈ ਦੀ ਬਦੌਲਤ, ਐਨ ਆਰ ਆਈ ਦੀ ਵੀ ਦੀ ਬਦੌਲਤ। ਆਪਾਂ ਦੇਖਦੇ ਹਾਂ ਉਹ ਰਲ ਮਿਲ ਕੇ ਇੱਧਰ ਸੇਵਾਦਾਰ ਵੀਰ ਸੇਵਾ ਨਿਭਾ ਰਹੇ ਨੇ। ਸੋ ਮਾਲਕ ਇਹਨਾਂ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਇਹਨਾਂ ਦੀ ਕਮਾਈ ਵਿੱਚ ਬਰਕਤ ਪਾਵੇ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਬਹੁਤ ਸੋਹਣਾ ਜਿਹੜਾ ਲੰਗਰ ਆ, ਖੀਰ, ਕੜਾਹ, ਪ੍ਰਸਾਦੇ, ਅੰਬ, ਅੰਗੂਰ, ਆਪਣੇ ਅਮਰੂਦਾਂ ਦਾ ਜਿਹੜਾ ਲੰਗਰ ਆ। ਸੋ ਇੱਧਰ ਤੁਸੀਂ ਦੇਖ ਰਹੇ ਹੋ ਜਿਹੜੀ ਲਾਈਨ ਆ ਬਹੁਤ ਵਧੀਆ ਲੱਗੀ ਹੋਈ ਆ। ਸੋ ਮਾਲਕ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸੋ ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ। ਔਰ ਰਲ ਮਿਲ ਕੇ ਬਾਈ ਜੀ ਨਾਲ ਗੱਲ ਕਰਦੇ ਹਾਂ। ਸੋ ਇੱਧਰ ਉਹਨਾਂ ਵੱਲੋਂ ਜਿਹੜਾ ਲੰਗਰ ਆ ਲਗਾਇਆ ਗਿਆ। ਸੋ ਇੱਧਰ ਬਹੁਤ ਵਧੀਆ ਜਿਹੜਾ ਪ੍ਰਬੰਧ ਕਰਿਆ ਹੋਇਆ। ਸੋ ਇੱਧਰ ਬਾਈ ਜੀ ਸਿਟੀ ਬਾਈ ਜੀ ਨੂੰ ਪ੍ਰਣਾਮ ਆ ਜੀ, ਜਿਨ੍ਹਾਂ ਦੀ ਬਦੌਲਤ ਇਹ ਜਿਹੜਾ ਲੰਗਰ ਅੱਜ ਦਾ ਜਿਹੜਾ ਦਾਣਾ ਪਾਣੀ ਹੈ ਜਿਹੜਾ ਆਪਾਂ ਕਹਿ ਸਕਦੇ ਹਾਂ ਉਹ ਗਰੀਬ ਦੇ ਮੂੰਹ 'ਚ ਪੈ ਰਿਹਾ। ਸੋ ਬਾਈ ਜੀ ਅਮਰੀਕਾ ਵਾਲੇ ਨੇ, ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਬਖਸ਼ੇ। ਸੋ ਇੱਧਰ ਸਾਡੀਆਂ ਮਾਤਾਵਾਂ ਬਹੁਤ ਸੋਹਣਾ ਜਿਹੜਾ ਲੰਗਰ ਆ ਲਾਈਨ ਬਾਈ ਲਾਈਨ ਵਰਤਾ ਰਹੀਆਂ ਨੇ। ਸੋ ਮਾਲਕ ਉਹਨਾਂ ਨੂੰ ਤੰਦਰੁਸਤੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਇਹ ਬਾਈ ਜੀ ਨੇ ਸਿਟੀ ਬਾਈ ਜੀ ਜਿਹੜੇ ਫਤਿਹਗੜ੍ਹ ਸਾਹਿਬ ਦੇ ਵਿੱਚ ਪੂਰਾ ਸਾਲ ਬਾਅਦੋਂ ਜਿਹੜਾ ਲੰਗਰ ਲਾਉਂਦੇ ਨੇ, ਇਹ ਮਾਲਕ ਇਹਨਾਂ ਨੂੰ ਤੰਦਰੁਸਤੀ ਬਖਸ਼ੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ। ਸੋ ਬਹੁਤ ਸੋਹਣਾ ਲੰਗਰ ਆ, ਅਲੱਗ-ਅਲੱਗ ਪ੍ਰਕਾਰ ਦਾ ਜਿਹੜਾ ਲੰਗਰ ਆ ਤਿਆਰ ਕੀਤਾ ਹੋਇਆ। ਸੋ ਇੱਧਰ ਤੁਹਾਨੂੰ ਦਿਖਾਉਂਦੇ ਆ ਜੀ ਲਾਈਨ ਬਾਈ ਲਾਈਨ ਇੱਧਰ ਟੈਂਟ ਲਾਇਆ ਹੋਇਆ ਵੀਰ ਦਾ, ਦੂਰ ਤੱਕ ਬਹੁਤ ਦੂਰ ਤੱਕ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ। ਸੋ ਉਹਨਾਂ ਲਾਈਨਾਂ ਵਿੱਚ ਜਿਹੜੇ ਗਰੀਬ ਲੋਕ ਨੇ, ਗਰੀਬ ਪਰਿਵਾਰਾਂ ਦੇ, ਜਾਂ ਆਪਾਂ ਕਹਿ ਸਕਦੇ ਹਾਂ ਇਨਸਾਨ ਤਾਂ ਇੱਕੋ ਹੀ ਆ, ਪਰ ਇਨਸਾਨ ਦੇ ਅੰਦਰ ਜਿਹੜੀ ਇੱਕ ਸੋਚਣ ਸ਼ਕਤੀ ਹੁੰਦੀ ਆ। ਸੋ ਸਿਟੀ ਬਾਈ ਵਰਗੇ ਹਰ ਇੱਕ ਦੇਸ਼ ਦੇ ਵਿੱਚ, ਹਰ ਇੱਕ ਇੰਡੀਆ ਦੇ ਵਿੱਚ, ਹਰ ਇੱਕ ਪੰਜਾਬ ਦੇ ਵਿੱਚ ਹੋਣੇ ਚਾਹੀਦੇ ਨੇ ਤਾਂ ਕਿ ਸਮਾਜ ਦਾ ਜਿਹੜਾ ਭਲਾ ਹੋ ਸਕੇ। ਸੋ ਇਸ ਕਰਕੇ ਸਾਡੇ ਬਾਈ ਜੀ ਨੂੰ ਪ੍ਰਣਾਮ ਆ, ਕਿਉਂਕਿ ਐਡਾ ਬੜਾ ਲੰਗਰ ਲਾਉਣਾ ਵੀ ਕੋਈ ਇਹ ਮਾਲਕ ਦੀ ਦੇਣ ਹੁੰਦੀ ਆ, ਉਸ ਅਕਾਲ ਪੁਰਖ ਦੀ, ਉਸ ਮਾਲਕ ਦੀ ਦੇਣ ਹੁੰਦੀ ਆ। ਸੋ ਸਿਟੀ ਬਾਈ ਜੀ ਨੂੰ ਪ੍ਰਣਾਮ ਹੈ ਇੱਕ ਵਾਰੀ ਫੇਰ, ਜਿਹੜੇ ਹਰ ਇੱਕ ਸਾਲ ਬਹੁਤ ਵਧੀਆ ਉਪਰਾਲਾ ਕਰਦੇ ਨੇ। ਸੋ ਆਓ ਰਲ ਮਿਲ ਕੇ ਆਪਾਂ ਗਰੀਬ ਲੋਕਾਂ ਲਈ, ਗਰੀਬ ਪਰਿਵਾਰਾਂ ਲਈ ਦੁਆ ਕਰੀਏ ਕਿ ਜਿਹੜਾ ਅਸੀਸਾਂ ਨੇ ਉਹ ਆਪਾਂ ਨੂੰ ਮਿਲ ਸਕਣ। ਸੋ ਜਿਹੜਾ ਲੰਗਰ ਆ ਬਹੁਤ ਦੂਰੋਂ ਦੂਰੋਂ ਤੱਕ ਬਾਈ ਜੀ ਛਕਣ ਆ ਰਹੇ ਨੇ। ਸੋ ਮਾਲਕ ਦੇ ਰੰਗ ਨੇ, ਉਹਦੀਆਂ ਰਚਾਈਆਂ ਖੇਡਾਂ ਨੇ, ਉਹਦੇ ਰੰਗਾਂ ਨੂੰ ਉਹ ਜਾਣਦਾ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਦੇ ਵਿੱਚ ਰਾਜੀ ਆ। ਸੋ ਆਪਣਾ ਨਿੱਤ ਕਮਾਈ ਵਿੱਚੋਂ ਦਸ ਮਿੰਟ ਸੌਣ ਜ਼ਰੂਰ ਕੱਢਣਾ ਚਾਹੀਦਾ, ਕਿਉਂਕਿ ਸਾਡੇ ਵੀਹ ਰੁਪਈਆ ਦੇ ਲੰਗਰ ਨਾਲ ਇਹ ਬਾਬੇ ਨਾਨਕ ਦਾ ਲੰਗਰ ਆ ਜਿਹੜਾ ਵੀਹ ਰੁਪਈਆ ਤੋਂ ਚੱਲ ਰਿਹਾ, ਲਗਾਤਾਰ ਚੱਲਦਾ ਆ ਰਿਹਾ। ਸੋ ਬਸ ਇਸੇ ਤਰ੍ਹਾਂ ਅ, ਹਰ ਇੱਕ ਪਿੰਡ ਦੇ ਵਿੱਚ, ਹਰ ਇੱਕ ਸ਼ਹਿਰ ਦੇ ਵਿੱਚ, ਹਰ ਇੱਕ ਨਗਰ ਦੇ ਵਿੱਚ ਅ, ਆਪਾਂ ਨੂੰ ਹਰ ਇੱਕ ਨੂੰ ਰਲ ਮਿਲ ਕੇ ਲੰਗਰ ਲਾਉਣੇ ਚਾਹੀਦੇ ਨੇ। ਪਰ ਉਸ ਮਾਲਕ ਨੂੰ ਵੀ ਉਸ ਦੀ ਦਇਆ ਵੀ ਚਾਹੀਦੀ ਆ, ਉਹਦੀ ਰਹਿਮਤ ਵੀ ਚਾਹੀਦੀ ਆ। ਉਹਦੀ ਰਹਿਮਤ ਦੇ ਨਾਲ ਹੀ ਜਿਹੜੇ ਉਪਰਾਲੇ ਨੇ ਛੋਟੇ ਮੋਟੇ, ਜਿੰਨੇ ਕੁ ਵੀ ਹੋ ਸਕਦਾ, ਕਰਾਉਣੇ ਵਾਲਾ ਮਾਲਕ ਆ, ਉਹਦੀ ਰਚਾਈ ਖੇਡ ਆ, ਉਹਦੇ ਰੰਗਾਂ ਨੂੰ ਉਹ ਜਾਣਦਾ, ਪਤਾ ਨਹੀਂ ਰੱਬ ਕਿਹੜੇ ਰੰਗਾਂ ਦੇ ਵਿੱਚ ਰਾਜੀ ਆ। ਬਹੁਤ ਦੂਰੋਂ ਦੂਰੋਂ ਤੱਕ ਜਿਹੜੀ ਦੁਨੀਆ ਆ ਰਹੀ ਹੈ ਜੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਇਹ ਸਵੇਰ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਵਜੇ ਤੱਕ ਜਿਹੜਾ ਲੰਗਰ ਲਗਾਇਆ ਜਾਂਦਾ ਹਰ ਇੱਕ ਸਾਲ। ਇਸ ਲੰਗਰ ਤੇ ਬਾਈ ਜੀ ਸੇਵਾ ਬਹੁਤ ਵਧੀਆ, ਬੜੇ ਖੂਬਸੂਰਤ ਢੰਗ ਨਾਲ ਨਿਭਾ ਰਹੇ ਨੇ। ਸੋ ਮਾਲਕ ਸਾਰਿਆਂ ਨੂੰ ਤੰਦਰੁਸਤੀਆਂ, ਦਿਨ ਦੁਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਕਿਉਂਕਿ ਸੇਵਾ ਜਿਹੜੀ ਬਿਨਾਂ ਕਰਮਾਂ ਤੋਂ ਸੇਵਾ ਨਹੀਂ ਹੋ ਸਕਦੀ। ਜਿਹਦੇ ਕਰਮਾਂ ਵਿੱਚ ਦਾਣਾ ਪਾਣੀ ਲਿਖਿਆ, ਉਹੀ ਚੁੱਕ ਸਕਦਾ। Thank you, ਸ਼ੁਕਰੀਆ, ਮਿਹਰਬਾਨੀ ਜੀ। ਇਹ।